ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਬਾੜਾ ਭਾਈਕਾ ਤੇ ਬਾਈ ਗੁਰਜੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਵੀਡੀਓ ਦੇ ਵਿੱਚ ਇੱਕ ਜਰਸੀ ਪੰਜਾਬ ਵਾਲੀ ਆਪਾਂ ਕਹਿ ਸਕਦੇ ਹਾਂ ਮਿੱਤਰੋ ਸੂਣ ਵਾਲੀ ਆ, ਤੇ ਸਿਹਤ ਪੱਖੋਂ ਸੋਹਣੀ ਆ, ਚੰਗਾ ਵਜਨ ਹੈ, ਕੱਦ ਮਿੱਤਰੋ ਨਾਰਮਲ ਕੱਦ ਹੈ, ਕੋਈ ਬਾਹਲਾ ਵੱਡਾ ਵੀ ਨਹੀਂ ਕਹਿ ਸਕਦੇ ਤੇ ਬਾਹਲਾ ਛੋਟਾ ਵੀ ਨਹੀਂ ਕਹਿ ਸਕਦੇ। ਵਜਨ ਚੰਗਾ, ਸਿਹਤ ਪੱਖੋਂ ਮਿੱਤਰੋ ਬਹੁਤ ਸੋਹਣੀ ਆ, ਫੇਸ ਕੁਆਲਿਟੀ ਚੰਗੀ ਹੈ, ਤੇ ਦੁੱਧ ਵੀ ਬਾਈ ਕਹਿੰਦਾ ਵੀ ਜਿਹੜਾ ਪਿਛਲੇ ਸੂਏ ਦਾ ਚੰਗਾ ਕੱਢਿਆ ਵਾ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਦੁੱਧ ਕੱਢਿਆ, ਕਿਹੜਾ ਸੂਆ ਸੂੰਦੀ ਹੈ ਤੇ ਕੀ ਰੇਟ ਹੈ। ਤੇ ਥਣ ਲੇਵੇ ਦੀ ਬਣਤਰ ਮਿੱਤਰੋ ਸੋਹਣੀ ਹੈ ਤੇ ਫੇਸ ਕੁਆਲਿਟੀ ਵੀ ਆਪਾਂ ਕਹਿ ਸਕਦੇ ਵੀ ਚੰਗੀ ਹੈ। ਗੱਲਬਾਤ ਕਰਦੇ ਹਾਂ ਤੇ ਰੇਟ ਤੁਹਾਨੂੰ ਆਪਾਂ ਦੱਸਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਆਪਣਾ ਪਿੰਡ ਆ ਬਾੜਾ ਭਾਈਕਾ।
ਹਾਂਜੀ।
ਇਹ ਜਿਹੜਾ ਘਰ ਹੈ ਤੁਹਾਡਾ, ਕਿੱਥੇ ਜੇ ਘਰ ਹੈ ਪਿੰਡ ਦੇ?
ਇਹ ਆਪਣੇ ਦੌੜੀ ਖਾਣ ਵਾਲੇ ਮੋੜ ਤੇ ਹੈ ਜੀ।
ਦਬੜੀ ਖਾਨੇ ਵਾਲੇ ਮੋੜ ਤੇ।
ਦੌੜੀ ਖਾਣ ਨੂੰ ਜਾਂਦੇ ਹਾਂ ਜਦੋਂ ਮੋੜ ਤੇ ਘਰ ਆਪਣੇ ਸਾਹਮਣੇ ਬੋਰਡ ਆ।
ਓਕੇ, ਠੀਕ ਹੈ। ਜੇ ਹੁਣ ਆਪਾਂ ਇਹਦੀ ਗੱਲ ਕਰੀਏ ਸੂਏ ਦੀ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਚੌਥੇ ਸੂਏ ਸੂੰਦੀ ਹੈ ਜੀ।
ਚੌਥੇ ਸੂਏ ਸੂੰਦੀ ਹੈ।
ਹਾਂਜੀ।
ਦੁੱਧ ਤੀਜੇ ਤੀਜੇ ਸੂਏ ਦਾ ਕੀ ਹਿਸਾਬ ਕਿਤਾਬ ਕੱਢਿਆ ਨੇ?
ਇਹ ਅਠਾਰਾਂ ਕੁ ਲੀਟਰ ਦਿੰਦੀ ਰਹੀ ਹੈ ਜੀ।
ਅਠਾਰਾਂ ਲੀਟਰ। ਠੰਡੀ ਸੀਲ?
ਹਾਂਜੀ, ਹਾਂ, ਠੰਡੀ ਸੀਲ ਪੂਰੀ ਹੈ ਜੀ।
ਓਕੇ, ਕਿੰਨੇ ਕੁ ਦਿਨ ਰਹਿੰਦੇ ਆ ਹੁਣ ਸੂਣ ਚ?
ਇਹ ਲੈ ਜੂ ਜੀ ਹਫ਼ਤਾ ਕੁ।
ਹਫ਼ਤਾ ਲੈ ਜੂ?
ਹਾਂਜੀ।
ਠੀਕ ਹੈ। ਤੇ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਇਹਦਾ ਜੀ ਪੈਂਹਠ ਹਜ਼ਾਰ।
ਤੋਰੋ ਜੀ ਫਿਰ। ਮੁੱਲ ਮਿੱਤਰੋ ਪੈਂਹਠ ਹਜ਼ਾਰ ਹੈ, ਦੁੱਧ ਅਠਾਰਾਂ ਲੀਟਰ ਤੀਜੇ ਸੂਏ ਦਾ ਕੱਢਿਆ ਵਾ ਤੇ ਚੌਥੇ ਸੂਏ ਮਿੱਤਰੋ ਇਹਨੇ ਸੂਣਾ। ਸਿਹਤ ਪੱਖੋਂ ਚੰਗੀ ਹੈ, ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਸਾਫ਼ ਹੈ। ਤੇ ਇਹਦੇ ਮਿੱਤਰੋ ਗਾਹਾਂ ਜਰਸੀ ਦੇ ਚੰਗੇ ਸੀਮਨ ਲਵਾ ਕੇ ਤੁਸੀਂ ਘਰੇ ਜਰਸੀ ਦੀ ਬਰੀਡ ਤਿਆਰ ਕਰ ਸਕਦੇ ਹੋ, ਕਿਉਂਕਿ ਵੱਛੀਆਂ ਜੇ ਲੈਣੀਆਂ ਤਾਂ ਮਿੱਤਰੋ ਮਹਿੰਗੀਆਂ ਪੈਂਦੀਆਂ ਨੇ, ਤੇ ਨਾਲੇ ਤੁਹਾਨੂੰ ਕੋਲੇ ਪਤਾ ਲੱਗ ਜਾਣਾ ਵੀ ਮਾਂ ਦਾ ਕੀ ਰਿਕਾਰਡ ਸੀ ਤੇ ਗਾਹਾਂ ਮੁੱਲ ਜੀ ਬੱਚਾ ਸਾਹਣ ਤੋਂ ਕਿਹੜੇ ਤੋਂ ਤੁਸੀਂ ਭਰਾਉਂਗੇ ਉਹਦਾ ਤੁਹਾਨੂੰ ਪ੍ਰੂਫ ਮਿਲ ਜਾਣਾ। ਸੋ ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਵੀ ਚੰਗੀ ਹੈ, ਤੇ ਦੁੱਧ ਮਿੱਤਰੋ ਬਹੁਤ ਸੰਘਣਾ ਹੁੰਦਾ, ਗਰਮੀ ਝੱਲਣ ਵਾਲੀ ਹੈ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਮਿੱਤਰੋ ਸਮੱਸਿਆ ਨਹੀਂ ਆਉਣੀ। ਤੇ ਛੇ ਸੱਤ ਦਿਨ ਸੂਣ ਦੇ ਵਿੱਚ ਬਾਕੀ ਹੈ। ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਹਜੇ ਕੱਚੀ ਆ, ਕਾਫੀ ਢਿੱਲਾਂ ਵਲ ਬਹੁਤ ਨੇ। ਤੇ ਮੁੱਲ ਬਾਈ ਨੇ ਪੈਂਹਠ ਹਜ਼ਾਰ ਕਰਤਾ। ਤੇ ਫੋਨ ਨੰਬਰ ਦੱਸ ਦਿਓ ਜੀ।
ਇਕਿਆਸੀ ਚਾਰ ਸੌ ਤਰੇਹਠ ਜੀ, ਸਤਵੰਜਾ ਤਿੰਨ ਅੱਸੀ।
ਇਕਿਆਸੀ ਚਾਰ ਤਰੇਹਠ
ਸਤਵੰਜਾ ਤਿੰਨ ਅੱਸੀ।
ਸਤਵੰਜਾ ਤਿੰਨ ਅੱਸੀ।
ਹਾਂਜੀ।
ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ, ਫਿਰ ਆਪਾਂ ਕਹਿੰਦੇ ਵੀ ਘਰੇਲੂ ਵੀਡੀਓ ਬਣਾ ਰਹੇ ਹਾਂ, ਕੋਈ ਵਪਾਰ ਦਾ ਕੰਮ ਨਹੀਂ। ਤੀਜੇ ਸੂਏ ਦਾ ਅਠਾਰਾਂ ਲੀਟਰ ਆ, ਚੌਥੇ ਸੂਏ ਨੇ ਸੂਣਾ, ਤੇ ਥਣ ਲੇਵੇ ਦੀ ਸਾਫ਼ ਹੈ ਤੇ ਕੋਈ ਵੱਡਾ ਛੋਟਾ ਥਣ ਨਹੀਂ, ਵਜਨ ਚੰਗਾ, ਸਿਹਤ ਪੱਖੋਂ ਚੰਗੀ ਹੈ, ਤੇ ਮੁੱਲ ਪੈਂਹਠ ਹਜ਼ਾਰ ਕਰਤਾ। ਪਿੰਡ ਹੈ ਬਾੜਾ ਭਾਈ ਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਸੀਂ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।